ਕਿਸਾਨੀ ਦੀ ਗੱਲ ਕਰੋ ਜਿਹੜੀ ਗੱਲ।
ਨਹੀਂ ਸਰ।
ਨਹੀਂ ਸਰ, ਉਹ ਵੀ ਆਪਣੇ
ਜਵਾਨੀ।
ਬਾਈ ਜੀ, ਮੇਰੀ ਗੱਲ ਸੁਣੋ, ਤੁਸੀਂ ਜਿਹੜੀ ਦੱਸੀ ਚਲੋ ਮੈਂ
ਚਲੋ ਕਿਸਾਨੀ ਤੇ ਆ ਜਾਓ ਜੀ। ਪੰਜਾਬ ਦੇ ਪਾਣੀ ਤੇ ਸਰਕਾਰ ਨੇ, ਸੈਂਟਰ ਨੇ ਭਾਖੜਾ ਡੈਮ ਐਕਟ ਤੋੜਤਾ, ਠੀਕ ਹੈ ਜੀ। ਉਹਦੇ ਤੇ ਤੁਸੀਂ ਕੁਛ ਨਹੀਂ, ਪੰਜਾਬ ਸਰਕਾਰ ਦਾ ਇੱਕ ਵੀ ਮੰਤਰੀ ਨਹੀਂ ਬੋਲਿਆ।
ਮੰਤਰੀ ਤਾਂ ਸਾਡਾ ਅਸੀਂ
ਦਿੱਲੀ ਦੇ ਵਿੱਚ ਕੇਜਰੀਵਾਲ ਫੜਿਆ, ਮੇਰੀ ਗੱਲ ਤਾਂ ਸੁਣ ਲਓ ਜੀ। ਕੇਜਰੀਵਾਲ ਫੜਿਆ ਜਾਂਦਾ, ਪੰਜਾਬ 'ਚੋਂ ਬੱਸਾਂ ਭਰ ਭਰ ਕੇ ਉੱਥੇ ਜਾਂਦੀਆਂ।
ਨਹੀਂ ਆਉਂਦੇ ਕੋਈ ਵੀ ਜਥੇਬੰਦੀ ਨੂੰ, ਤਾਂ ਇੱਕ ਦੂਜੇ ਨੂੰ ਐਵੇਂ ਨਹੀਂ ਗੱਲ ਕਰੀ ਜੇ ਤੁਸੀਂ ਮੇਰੇ ਨਾਲ ਜਿਹੜੀ ਗੱਲ ਕਰਦੇ ਪਾਣੀਆਂ ਦੀ ਗੱਲ, ਅਸੀਂ ਲੜਾਈ ਲੜਦੇ ਹਾਂ ਤੇ ਨਾ ਅਸੀਂ ਦਿੱਤਾ।
ਭਾਖੜਾ ਉਹ ਸੈਂਟਰ ਲੈ ਗਈ ਜੀ।
ਬੋਲਣਾ ਚਾਹੀਦਾ ਹੈ। ਲੈ ਗਈ ਕਦੋਂ, ਦੱਸ ਕਦੋਂ ਲੈ ਗਈ?
ਸਾਰੀ ਤਾਂ ਉੱਥੇ ਪੰਜਾਬ ਦਾ ਇੱਕ ਵੀ ਬੰਦਾ ਨਹੀਂ ਹੈਗਾ ਜੀ।
ਰੋਕੀ ਬੈਠੀ ਤਾਰ ਵੀ ਉਹਨਾਂ ਨੇ ਲਾ ਲਈ।
ਉੱਥੇ ਤਾਂ ਪੰਜਾਬ ਦਾ ਇੱਕ ਵੀ ਬੰਦਾ ਨਹੀਂ ਹੈਗਾ।
ਐਵੇਂ ਨਾ ਬਿਨਾਂ ਮੁੱਦੇ ਦੀ।
ਸਰਦਾਰ ਜੀ, ਸਰ, ਰੇਤੇ ਦਾ ਮੁੱਦਾ।
ਕੋਈ ਮੁੱਦਾ ਹੈ ਤੇ ਗੱਲ ਕਰੋ। ਮੁੱਦਾ ਵੀ ਹੈਗਾ।
ਹਰ ਘਰ ਦਾ, ਹਰ ਗਰੀਬ ਇਹ ਆਵਾਜ਼ ਉਠਾਉਂਦਾ ਵੀ ਰੇਤਾ ਬੜਾ ਮਹਿੰਗਾ, ਇਹਦੇ ਵੱਲ ਵੀ ਕਹਿ ਕੇ ਸਰਕਾਰ ਨੂੰ।
ਠੀਕ ਠੀਕ।
ਇੱਕ ਜੀ ਹਜ਼ਾਰ ਹਜ਼ਾਰ ਰੁਪਈਆ ਤੁਸੀਂ ਬੀਬੀਆਂ ਨੂੰ ਆਖਿਆ ਸੀ, ਉਹ ਵੀ ਨਹੀਂ
ਹੋ ਗਿਆ ਯਾਰ। ਜੀਰਾ ਸ਼ਰਾਬ ਫੈਕਟਰੀ ਕਦੋਂ ਬੰਦ ਕਰਾਵਾਂਗੇ?
ਬੰਦ ਕਰਾਤੀ ਨਾ ਜੀ?
ਨਹੀਂ ਸਰ।
ਕਰਤੀ ਬਾਈ ਜੀ, ਉਹਨੂੰ ਚੱਲਣ ਤੋਂ ਬੰਦ ਕਰੀ।
ਇਹ ਵੀ ਵੈਸੇ ਸਾਡੇ ਕੋਲ ਮੁੱਦਾ ਸਾਡੇ
ਤੁਸੀਂ ਉਹਨੂੰ ਉਦੋਂ ਹੀ ਨਾਲ ਦੀ ਨਾਲ ਹੀ।
ਪੰਜਾਬ ਸਰਕਾਰ ਸਰ ਐਮਐਸਪੀ ਕਿੰਨੀਆਂ ਫਸਲਾਂ ਤੇ ਸਾਨੂੰ ਦੇਊਗੀ?
ਨਹੀਂ ਦੇ ਸਕਦੀ ਜੀ ਪੰਜਾਬ।
ਬਾਹਾਂ ਖੜੀਆਂ ਜੀ, ਉਹ ਬੀਬੀ ਆਪਣੀ 5 ਮਿੰਟਾਂ 'ਚ ਸਰ।
ਬਾਈ ਜੀ, ਉਹ ਤਾਂ ਉਹਨਾਂ ਨਾਲ ਗੱਲ ਕਰੋ, ਮੈਂ ਜਿਹੜੀ ਗੱਲ ਕਰ ਸਕਦਾ ਵੀ ਸੈਂਟਰ ਗਵਰਨਮੈਂਟ ਦੇ ਐਵੇਂ ਇੱਕ ਗੱਲ ਬੰਦਾ ਗੱਲ ਚ।
ਚਲੋ ਨਹੀਂ ਜੀ, ਅਸੀਂ ਨਾਲ ਦੀ ਨਾਲ ਗਾਂਹ ਚਲੇ ਗਏ ਜੀ।
ਆਪਾਂ ਗੱਲ ਉਹ
ਕੈਪਟਨ ਸਾਹਿਬ ਨੂੰ ਕਹਿੰਦੇ ਸੀ ਵੀ ਇਹਨੇ ਬੜੀ ਧਾਂਦਲੀ।
ਕਿਸਾਨੀ ਦੀ ਗੱਲ ਕਰੋ ਜਿਹੜੀ ਗੱਲ।
ਨਹੀਂ ਸਰ।
ਨਹੀਂ ਸਰ, ਉਹ ਵੀ ਆਪਣੇ
ਜਵਾਨੀ।
ਬਾਈ ਜੀ, ਮੇਰੀ ਗੱਲ ਸੁਣੋ, ਤੁਸੀਂ ਜਿਹੜੀ ਦੱਸੀ ਚਲੋ ਮੈਂ
ਚਲੋ ਕਿਸਾਨੀ ਤੇ ਆ ਜਾਓ ਜੀ। ਪੰਜਾਬ ਦੇ ਪਾਣੀ ਤੇ ਸਰਕਾਰ ਨੇ, ਸੈਂਟਰ ਨੇ ਭਾਖੜਾ ਡੈਮ ਐਕਟ ਤੋੜਤਾ, ਠੀਕ ਹੈ ਜੀ। ਉਹਦੇ ਤੇ ਤੁਸੀਂ ਕੁਛ ਨਹੀਂ, ਪੰਜਾਬ ਸਰਕਾਰ ਦਾ ਇੱਕ ਵੀ ਮੰਤਰੀ ਨਹੀਂ ਬੋਲਿਆ।
ਮੰਤਰੀ ਤਾਂ ਸਾਡਾ ਅਸੀਂ
ਦਿੱਲੀ ਦੇ ਵਿੱਚ ਕੇਜਰੀਵਾਲ ਫੜਿਆ, ਮੇਰੀ ਗੱਲ ਤਾਂ ਸੁਣ ਲਓ ਜੀ। ਕੇਜਰੀਵਾਲ ਫੜਿਆ ਜਾਂਦਾ, ਪੰਜਾਬ 'ਚੋਂ ਬੱਸਾਂ ਭਰ ਭਰ ਕੇ ਉੱਥੇ ਜਾਂਦੀਆਂ।
ਨਹੀਂ ਆਉਂਦੇ ਕੋਈ ਵੀ ਜਥੇਬੰਦੀ ਨੂੰ, ਤਾਂ ਇੱਕ ਦੂਜੇ ਨੂੰ ਐਵੇਂ ਨਹੀਂ ਗੱਲ ਕਰੀ ਜੇ ਤੁਸੀਂ ਮੇਰੇ ਨਾਲ ਜਿਹੜੀ ਗੱਲ ਕਰਦੇ ਪਾਣੀਆਂ ਦੀ ਗੱਲ, ਅਸੀਂ ਲੜਾਈ ਲੜਦੇ ਹਾਂ ਤੇ ਨਾ ਅਸੀਂ ਦਿੱਤਾ।
ਭਾਖੜਾ ਉਹ ਸੈਂਟਰ ਲੈ ਗਈ ਜੀ।
ਬੋਲਣਾ ਚਾਹੀਦਾ ਹੈ। ਲੈ ਗਈ ਕਦੋਂ, ਦੱਸ ਕਦੋਂ ਲੈ ਗਈ?
ਸਾਰੀ ਤਾਂ ਉੱਥੇ ਪੰਜਾਬ ਦਾ ਇੱਕ ਵੀ ਬੰਦਾ ਨਹੀਂ ਹੈਗਾ ਜੀ।
ਰੋਕੀ ਬੈਠੀ ਤਾਰ ਵੀ ਉਹਨਾਂ ਨੇ ਲਾ ਲਈ।
ਉੱਥੇ ਤਾਂ ਪੰਜਾਬ ਦਾ ਇੱਕ ਵੀ ਬੰਦਾ ਨਹੀਂ ਹੈਗਾ।
ਐਵੇਂ ਨਾ ਬਿਨਾਂ ਮੁੱਦੇ ਦੀ।
ਸਰਦਾਰ ਜੀ, ਸਰ, ਰੇਤੇ ਦਾ ਮੁੱਦਾ।
ਕੋਈ ਮੁੱਦਾ ਹੈ ਤੇ ਗੱਲ ਕਰੋ। ਮੁੱਦਾ ਵੀ ਹੈਗਾ।
ਹਰ ਘਰ ਦਾ, ਹਰ ਗਰੀਬ ਇਹ ਆਵਾਜ਼ ਉਠਾਉਂਦਾ ਵੀ ਰੇਤਾ ਬੜਾ ਮਹਿੰਗਾ, ਇਹਦੇ ਵੱਲ ਵੀ ਕਹਿ ਕੇ ਸਰਕਾਰ ਨੂੰ।
ਠੀਕ ਠੀਕ।
ਇੱਕ ਜੀ ਹਜ਼ਾਰ ਹਜ਼ਾਰ ਰੁਪਈਆ ਤੁਸੀਂ ਬੀਬੀਆਂ ਨੂੰ ਆਖਿਆ ਸੀ, ਉਹ ਵੀ ਨਹੀਂ
ਹੋ ਗਿਆ ਯਾਰ। ਜੀਰਾ ਸ਼ਰਾਬ ਫੈਕਟਰੀ ਕਦੋਂ ਬੰਦ ਕਰਾਵਾਂਗੇ?
ਬੰਦ ਕਰਾਤੀ ਨਾ ਜੀ?
ਨਹੀਂ ਸਰ।
ਕਰਤੀ ਬਾਈ ਜੀ, ਉਹਨੂੰ ਚੱਲਣ ਤੋਂ ਬੰਦ ਕਰੀ।
ਇਹ ਵੀ ਵੈਸੇ ਸਾਡੇ ਕੋਲ ਮੁੱਦਾ ਸਾਡੇ
ਤੁਸੀਂ ਉਹਨੂੰ ਉਦੋਂ ਹੀ ਨਾਲ ਦੀ ਨਾਲ ਹੀ।
ਪੰਜਾਬ ਸਰਕਾਰ ਸਰ ਐਮਐਸਪੀ ਕਿੰਨੀਆਂ ਫਸਲਾਂ ਤੇ ਸਾਨੂੰ ਦੇਊਗੀ?
ਨਹੀਂ ਦੇ ਸਕਦੀ ਜੀ ਪੰਜਾਬ।
ਬਾਹਾਂ ਖੜੀਆਂ ਜੀ, ਉਹ ਬੀਬੀ ਆਪਣੀ 5 ਮਿੰਟਾਂ 'ਚ ਸਰ।
ਬਾਈ ਜੀ, ਉਹ ਤਾਂ ਉਹਨਾਂ ਨਾਲ ਗੱਲ ਕਰੋ, ਮੈਂ ਜਿਹੜੀ ਗੱਲ ਕਰ ਸਕਦਾ ਵੀ ਸੈਂਟਰ ਗਵਰਨਮੈਂਟ ਦੇ ਐਵੇਂ ਇੱਕ ਗੱਲ ਬੰਦਾ ਗੱਲ ਚ।
ਚਲੋ ਨਹੀਂ ਜੀ, ਅਸੀਂ ਨਾਲ ਦੀ ਨਾਲ ਗਾਂਹ ਚਲੇ ਗਏ ਜੀ।
ਆਪਾਂ ਗੱਲ ਉਹ
ਕੈਪਟਨ ਸਾਹਿਬ ਨੂੰ ਕਹਿੰਦੇ ਸੀ ਵੀ ਇਹਨੇ ਬੜੀ ਧਾਂਦਲੀ।